ਨਵੀਂ ਸਰਕਾਰ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀ ਜਿਹੜੀ ਇਸ ਵੇਲੇ ਜਿਹੜੀ ਐਡਮਿਨਿਸਟ੍ਰੇਸ਼ਨ ਹੈਗੀ ਹੈ, they are trying hard, ਆਪਣੇ ਲੋਕ ਕਹਿ ਰਹੇ ਨੇ ਵੀ ਵਿਆਜ ਨੂੰ ਘਟਾਓ, ਇੰਟਰਸਟ ਰੇਟ ਨੂੰ ਘਟਾਓ, ਜੋ ਪ੍ਰੈਜ਼ੀਡੈਂਟ ਟਰੰਪ ਦੀਆਂ ਅਨਾਉਂਸਮੈਂਟ ਸੀਗੀਆਂ। ਬਟ ਸਿਰਫ ਕਹਿਣ ਨਾਲ ਵਿਆਜ ਜਲਦੀ ਕਿੱਦਾਂ ਨਹੀਂ ਘਟਦਾ ਵੀ ਜੇ ਅਸੀਂ ਵਿਆਜ ਨੂੰ ਇੱਕਦਮ ਘਟਾਵਾਂਗੇ, ਜਿਹੜਾ ਖਰੀਦਣ ਫਰੋਖਤ ਦਾ ਮਾਮਲਾ ਹੈਗਾ ਜਾਂ ਜਿਸ ਨੇ ਕਾਰ ਲੈਣੀ ਹੈ, ਕਿਸੇ ਟੀਵੀ ਲੈਣਾ ਜਾਂ ਕਿਸੇ ਫਰਨੀਚਰ ਲੈਣਾ, ਫਿਰ ਉਹ ਭੱਜ ਭੱਜ ਕੇ ਲੈਣਗੇ, ਫਿਰ ਇਨਫਲੇਸ਼ਨ ਮਹਿੰਗਾਈ ਵੱਧ ਜਾਊਗੀ।
ਮਹਿੰਗਾਈ ਵੱਧ ਜਾਣੀ।
ਜੇ ਤੁਹਾਡਾ ਤੁਸੀਂ ਅਫੋਰਡ ਕਰ ਸਕਦੇ ਹੋ, ਪੈਸੇ ਜੁੜੇ ਹੋਏ ਨੇ, ਇਨਕਮ ਤੁਹਾਡੀ ਸਹੀ ਚੱਲ ਰਹੀ ਹੈਗੀ ਹੈ, ਕਿਰਾਏ ਦੇਣ ਦੀ ਬਜਾਏ ਤੁਸੀਂ ਘਰ ਲੈ ਸਕਦੇ ਹੋ ਤੇ ਘਰ ਲੈਣ ਦੀ ਕੋਸ਼ਿਸ਼ ਜ਼ਰੂਰ ਕਰੋ।
ਠੀਕ ਹੈ।
ਮੈਂ ਇੱਕ ਸਪੈਸ਼ਲ ਲਾਈਨ, ਫੋਨ ਲਾਈਨ ਜਿਹੜੀ ਹੈਗੀ ਹੈ, ਉਹ ਕ੍ਰੀਏਟ ਕੀਤੀ ਹੈਗੀ, ਜਿਹੜੀ ਕਿ ਸਿੱਧੀ ਮੇਰੇ ਕੋਲ ਆਏ। ਇਹ ਲਾਈਨ ਹੈਗੀ ਉਹਨਾਂ ਵਾਸਤੇ ਜਿਨ੍ਹਾਂ ਨੇ ਕਹ ਲਓ ਕਿ ਤੁਹਾਡਾ ਲੋਨ ਚੱਲ ਰਿਹਾ ਜਾਂ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਤੁਹਾਨੂੰ ਵਿਆਜ ਨਹੀਂ ਪਸੰਦ ਹੈਗਾ ਜਾਂ ਤੁਹਾਨੂੰ ਕੋਈ ਚੀਜ਼ ਨਹੀਂ ਸਮਝ ਲੱਗਦੀ। ਜ਼ਰੂਰੀ ਨਹੀਂ ਤੁਸੀਂ ਮੇਰੇ ਤੋਂ ਮਾਰਗੇਜ ਕਰਾਉਣੀ, ਤੁਸੀਂ ਮੈਨੂੰ ਕਾਲ ਕਰਕੇ ਸਵਾਲ ਪੁੱਛ ਸਕਦੇ ਹੋ। ਮੈਂ ਤੁਹਾਡੀ ਕਹ ਲਓ ਵੀ ਐਸਟੀਮੇਟ ਦੇ ਕੇ ਤੁਹਾਨੂੰ ਦੱਸਦਾ ਵੀ ਤੁਹਾਨੂੰ ਵਿਆਜ ਸਹੀ ਮਿਲ ਰਿਹਾ, ਤੁਹਾਨੂੰ ਕਿਤੇ ਫੀਸਾਂ ਤੇ ਨਹੀਂ ਜ਼ਿਆਦਾ ਲੱਗ ਰਹੀਆਂ, ਜਾਂ ਮੈਂ ਤੁਹਾਡੀ ਉਸ ਵਿੱਚ ਤੁਹਾਡੀ ਕੀ ਮਦਦ ਕਰ ਸਕਦਾ ਵੀ ਤੁਹਾਡਾ ਜਿਹੜਾ ਵਿਆਜ ਥੋੜਾ ਘੱਟ ਜਾਏ ਜਾਂ ਤੁਹਾਡੀਆਂ ਫੀਸਾਂ ਜਿਹੜੀਆਂ ਉਹ ਘੱਟ ਜਾਣ।
ਠੀਕ ਹੈ। ਸਪੈਸ਼ਲ ਇੱਕ helpline number.
Helpline number ਹੈਗੀ ਹੈ ਮਾਰਗੇਜ ਦਾ।
ਠੀਕ ਹੈ। ਸਤਿ ਸ੍ਰੀ ਅਕਾਲ। Punjabi radio U S A, Punjabi T V U S A ਦੇ ਉੱਤੇ ਆਪ ਸਭ ਦਾ ਸਵਾਗਤ ਹੈ। ਮੈਂ ਰਾਜਕਰਨਵੀਰ ਸਿੰਘ। ਜੁੜ ਚੁੱਕੇ ਨੇ ਮੇਰੇ ਨਾਲ ਅੱਜ ਫਰੈਜ਼ਨੋ ਸਟੂਡੀਓਜ਼ ਦੇ ਵਿੱਚ ਜ਼ੈਂਡਰ ਮਾਰਗੇਜ ਅਤੇ ਰੀਅਲ ਏਸਟੇਟ ਤੋਂ ਮੋਹਨ ਸਿੰਘ ਚੀਮਾ ਜੀ। Real estate industry, mortgage industry ਦੇ ਵਿੱਚ ਕੀ ਕੁਝ ਚੱਲ ਰਿਹਾ ਆ, ਉਸ ਦੀਆਂ ਤਾਜ਼ਾ ਅਪਡੇਟਸ ਦੇ ਨਾਲ ਆਪਣੇ ਨਾਲ ਜੁੜੇ ਨੇ। ਮੋਹਨ ਚੀਮਾ ਜੀ, ਸਵਾਗਤ ਹੈ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਰਾਈ ਭਾਜੀ, ਆਪ ਜੀ ਨੂੰ, ਪੰਜਾਬੀ ਰੇਡੀਓ ਯੂਐਸ ਦੇ ਸਭ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅਹ ਮੋਹਨ ਚੀਮਾ ਜੀ, ਸ਼ੁਰੂਆਤ ਕਰ ਲੈਂਦੇ ਆ ਉਹ ਆਪਣੇ ਜਿਹੜੀਆਂ ਤੁਹਾਡੀਆਂ ਆਈਡੀਜ਼ ਆ, ਨੰਬਰਸ ਆ, ਉਸ ਤੋਂ।
ਹਾਂਜੀ, ਹਾਂਜੀ, ਬਿਲਕੁਲ ਜੀ। ਸੋ ਸਭ ਤੋਂ ਪਹਿਲਾਂ ਤੇ ਜਿਹੜੀ ਮੇਰੀ ਲੋਨ ਦੀ ਆਈਡੀ ਹੈਗੀ ਹੈ Zander Mortgage and Real Estate ਦੇ ਨਾਲ, ਉਹ ਹੈਗੀ ਹੈ ਐਨਐਮਐਲਐਸ ਆਈਡੀ ਨੰਬਰ ਛੇ ਨੌਂ ਅੱਠ ਨੌਂ ਪੰਜ ਦੋ। ਇਸ ਦੇ ਨਾਲ ਨਾਲ ਅਸੀਂ ਰੀਅਲ ਏਸਟੇਟ ਦਾ ਵੀ ਕੰਮ ਕਰਨੇ ਆ। ਸੋ ਜਿਹੜਾ ਮੇਰਾ ਡੀਆਰਈ ਨੰਬਰ ਹੈਗਾ, ਉਹ ਹੈਗਾ ਜੀ ਜ਼ੀਰੋ ਦੋ ਜ਼ੀਰੋ ਛੇ ਸੱਤ ਇੱਕ ਨੌਂ ਸੱਤ। ਇਸ ਦੇ ਨਾਲ ਨਾਲ ਜਿਹੜੀ ਕੰਪਨੀ ਦੀ ਆਈਡੀਜ਼ ਹੈਗੀ ਹੈ, ਕੰਪਨੀ ਦੀ ਮਾਰਗੇਜ ਆਈਡੀ ਹੈਗੀ ਹੈ ਇੱਕ ਅੱਠ ਦੋ ਪੰਜ ਛੇ ਅੱਠ ਅੱਠ ਔਰ ਇਸ ਦੀ ਜਿਹੜੀ ਡੀਆਰਈ ਨੰਬਰ ਹੈਗਾ ਉਹ ਹੈਗਾ ਜ਼ੀਰੋ ਦੋ ਜ਼ੀਰੋ ਅੱਠ ਤਿੰਨ ਸੱਤ ਇੱਕ ਛੇ।
ਸੋ ਮੋਹਨ ਚੀਮਾ ਜੀ, ਕੀ ਹਾਲ ਆ ਮਾਰਕੀਟ ਦਾ? ਕਿਵੇਂ ਚੱਲ ਰਿਹਾ ਹੈ? ਕੀ ਅਪਡੇਟਸ ਆ ਰਹੀਆਂ ਨੇ? ਕੀ ਸਿਚੁਏਸ਼ਨ ਹੈ?
ਹਾਂਜੀ, ਸੋ ਕਾਫੀ ਚੇਂਜਸ ਹੈਗੀਆਂ ਵੀ ਨੇ ਔਰ ਕਾਫੀ ਕਹ ਲਓ ਵੀ ਜਿਹੜੀਆਂ ਅਸੀਂ ਐਕਸਪੈਕਟ ਕਰਦੇ ਸੀ ਚੀਜ਼ਾਂ, ਉਹ ਹੋ ਵੀ ਨਹੀਂ ਰਹੀਆਂ।
ਅੱਛਾ।
ਕਰੰਟਲੀ ਜਿਹੜੀ ਨਵੀਂ ਸਰਕਾਰ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀ ਜਿਹੜੀ ਇਸ ਵੇਲੇ ਜਿਹੜੀ ਐਡਮਿਨਿਸਟ੍ਰੇਸ਼ਨ ਹੈਗੀ ਹੈ,
ਹੂੰ ਹੂੰ ਹੂੰ
they are trying hard, ਆਪਣੇ ਲੋਕ ਕਹਿ ਰਹੇ ਨੇ ਵੀ ਵਿਆਜ ਨੂੰ ਘਟਾਓ, ਇੰਟਰਸਟ ਰੇਟ ਨੂੰ ਘਟਾਓ, ਜੋ ਪ੍ਰੈਜ਼ੀਡੈਂਟ ਟਰੰਪ ਦੀਆਂ ਅਨਾਉਂਸਮੈਂਟ ਸੀਗੀਆਂ।
ਬਟ ਸਿਰਫ ਕਹਿਣ ਨਾਲ ਵਿਆਜ ਜਲਦੀ ਕਿੱਦਾਂ ਨਹੀਂ ਘਟਦਾ, ਕਿਉਂਕਿ ਬੇਸਿਕਲੀ ਇਹਨਾਂ ਨੂੰ ਇਨਫਲੇਸ਼ਨ ਦਾ ਵੀ ਆਪਣੇ ਵਿੱਚ ਕਹ ਲਓ ਵੀ ਅਹ, ਰੱਖਣਾ ਪੈਣਾ ਸਾਹਮਣੇ ਵੀ ਜੇ ਅਸੀਂ ਵਿਆਜ ਨੂੰ ਇੱਕਦਮ ਘਟਾਵਾਂਗੇ ਤੇ ਜਿਹੜਾ ਖਰੀਦਣ ਫਰੋਖਤ ਦਾ ਮਾਮਲਾ ਹੈਗਾ, ਜਾਂ ਜਿਸ ਨੇ ਕਾਰ ਲੈਣੇ ਜਾਂ ਕਿਸੇ ਨੇ ਟੀਵੀ ਲੈਣਾ ਜਾਂ ਕਿਸੇ ਨੇ ਫਰਨੀਚਰ ਲੈਣਾ, ਫਿਰ ਉਹ ਭੱਜ ਭੱਜ ਕੇ ਲੈਣਗੇ, ਫਿਰ ਇਨਫਲੇਸ਼ਨ ਜਿਹੜੀ ਹੈਗੀ ਆ, ਮਹਿੰਗਾਈ ਵੱਧ ਜੂਗੀ ਇਸ ਵੇਲੇ ਨਾ।
ਘਟਦੇ ਨਹੀਂ, ਡਰ ਆ। ਹੂੰ ਮਹਿੰਗਾਈ ਵੱਧ ਜਾਣੀ। ਹੂੰ
ਸੋ ਕਰੰਟਲੀ ਜਿਹੜੀਆਂ ਇੱਕ ਦੋ ਚੀਜ਼ਾਂ ਹੋਰ ਹੈਗੀਆਂ ਨੇ, ਟੈਰਿਫਸ ਦੀ ਬੜੀ ਗੱਲ ਹੋ ਰਹੀ ਹੈ ਵੀ ਜਿਵੇਂ ਕਹਿੰਦੇ ਵੀ ਕੱਲ੍ਹ ਤੋਂ ਮੈਕਸੀਕੋ, ਕੈਨੇਡਾ ਪੱਚੀ ਪਰਸੈਂਟ, ਚਾਈਨਾ ਦਸ ਪਰਸੈਂਟ ਜਾਂ ਪੱਚੀ ਪਰਸੈਂਟ ਤੋਂ ਸ਼ੁਰੂਆਤ ਕਰਾਂਗੇ।
ਹੂੰ ਬਿਲ
ਪਹਿਲਾਂ ਅਲੂਮੀਨੀਅਮ ਤੋਂ ਲਾਵਾਂਗੇ, ਫਿਰ ਅਸੀਂ ਮੈਟਲਸ ਲਾਵਾਂਗੇ, ਫਿਰ ਆਉਣ ਵਾਲੇ ਟਾਈਮ 'ਤੇ ਉਹ ਕਹਿੰਦੇ ਨੇ ਵੀ ਸ਼ਾਇਦ ਆਇਲ ਤੋਂ ਵੀ ਲਾਣਗੇ।
ਹੂੰ ਹੂੰ
ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹਨਾਂ ਦਾ ਮਾਰਗੇਜ ਅਤੇ ਰੀਅਲ ਏਸਟੇਟ ਦੇ ਉੱਪਰ ਬਹੁਤ ਇਫੈਕਟ ਪਊਗਾ।
ਕਿੱਦਾਂ ਅਸਰ ਪੈਂਦਾ ਇਹਦਾ?
ਮੋਸਟ ਲਾਈਕਲੀ ਜਿੱਥੋਂ ਤੱਕ ਤੇ ਵਿਆਜ ਦੀ ਗੱਲ ਹੈਗੀ ਹੈ ਰਾਜੀਵ ਭਾਜੀ, ਮੇਰਾ ਨਹੀਂ ਖਿਆਲ ਕਿ ਵਿਆਜ ਜਿਹੜੇ ਹੈਗੇ ਆ ਉਹ ਜਲਦੀ ਕਿਤੇ ਥੱਲੇ ਆਉਣਗੇ।
ਹੂੰ ਫੈਡ ਨੇ ਤੇ ਮੈਨੂੰ ਲੱਗਦਾ ਕਹਿ ਹੀ ਦਿੱਤਾ ਵੀ ਅਸੀਂ ਹਾਲਟ ਕਰ ਰਹੇ ਹਾਂ ਇੰਟਰਸਟ ਰੇਟ ਕੱਟ।
ਹਾਂਜੀ, ਉਹਨਾਂ ਨੇ ਤੇ ਹਾਲਟ ਕਰਨ ਦੀ ਅਨਾਉਂਸਮੈਂਟ ਕਰ ਵੀ ਦਿੱਤੀ ਹੈਗੀ ਹੈ।
ਹੂੰ
ਸੋ ਜਿੱਥੋਂ ਤੱਕ ਜਿਵੇਂ ਸਰਕਾਰ ਜ਼ੋਰ ਪਾਊਗੀ ਫੈਡ ਦੇ ਉੱਪਰ, I don't know if they can twist the arm, ਜਿਵੇਂ ਅੰਗਰੇਜ਼ੀ ਕਹਿੰਦੇ ਵੀ ਤੁਹਾਡੀ ਬਾਂਹ ਮਰੋੜ ਕੇ ਜੇ ਕਰ ਦੇਣਗੇ ਤੇ ਕਰ ਦੇਣਗੇ, I don't know, but ਇਹ ਮਾਰਕੀਟ ਹੈ ਬਹੁਤ ਵੱਡੀ ਹੈਗੀ।
ਹੂੰ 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 ਹੂੰ
ਹੁਣ ਇਸ ਵੇਲੇ ਅ, ਮਹਿੰਗਾਈ ਦੇ ਹਿਸਾਬ ਨਾਲ ਜੇ ਤੁਸੀਂ ਵਿਆਜ ਨੂੰ ਘਟਾਓਗੇ ਤਾਂ ਮਹਿੰਗਾਈ ਘਟਣੀ ਨਹੀਂ, ਮਹਿੰਗਾਈ ਹੋਰ ਜ਼ਿਆਦਾ ਹੋ ਜਾਊਗੀ।
ਹੂੰ ਹੂੰ
ਸੋ ਮੇਰਾ ਜਿਹੜਾ ਸੰਦੇਸ਼ ਹੈਗਾ ਆਪਣੇ ਸਰੋਤਿਆਂ ਵਾਸਤੇ ਉਹ ਇਹ ਹੈਗਾ ਵੀ ਤੁਸੀਂ ਜੇ ਸਪੋਜ਼ ਕਰੋ ਘਰ ਲੈਣਾ ਚਾਹੁੰਦੇ ਜੇ ਨਾ, ਤੇ ਇਹਦਾ ਵੇਟ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਹੂੰ ਹੂੰ
ਵੇਟ ਲੋਕਾਂ ਨੇ ਪਹਿਲਾਂ ਵੀ ਕੀਤੀ ਸੀਗੀ,
ਓਨੇ ਚਿਰ ਦੀ ਵੇਟ ਹੀ ਕਰ ਰਹੇ ਆ।
ਕਈ ਕੋਵਿਡ ਤੋਂ ਪਹਿਲਾਂ ਵੇਟ ਕਰਦੇ ਪਏ ਸੀ, ਕਈ ਕੋਵਿਡ ਦੇ ਦਰਮਿਆਨ ਵੇਟ ਕਰਦੇ ਸੀ, ਕਈ ਕੋਵਿਡ ਤੋਂ ਬਾਅਦ ਵੀ ਵੇਟ ਕਰ ਰਹੇ ਆ।
ਹੂੰ
ਜੇ ਤੁਹਾਡਾ ਤੁਸੀਂ ਅਫੋਰਡ ਕਰ ਸਕਦੇ ਹੋ, ਪੈਸੇ ਜੁੜੇ ਹੋਏ ਨੇ, ਇਨਕਮ ਤੁਹਾਡੀ ਸਹੀ ਚੱਲ ਰਹੀ ਹੈਗੀ ਹੈ, ਕਿਰਾਏ ਦੇਣ ਦੀ ਬਜਾਏ ਤੁਸੀਂ ਘਰ ਲੈ ਸਕਦੇ ਹੋ ਤੇ ਘਰ ਲੈਣ ਦੀ ਕੋਸ਼ਿਸ਼ ਜ਼ਰੂਰ ਕਰੋ।
ਠੀਕ ਹੈ। ਹੂੰ ਹੂੰ
ਹਾਂ, ਜੇ ਕੱਲ੍ਹ ਨੂੰ ਜੇ ਸਪੋਜ਼ ਕਰੋ ਵਿਆਜ ਘੱਟ ਵੀ ਜਾਂਦਾ ਨਾ, ਤੇ ਤੁਸੀਂ ਆਲਵੇਜ਼ ਉਹਨੂੰ ਰੀਫਾਈਨੈਂਸ ਕਰ ਸਕਦੇ ਹੋ। ਪਰ ਜਿਹੜੀਆਂ ਘਰਾਂ ਦੀਆਂ ਪ੍ਰਾਈਸਿਸ ਹੈਗੀਆਂ ਨਾ, ਇਹ ਕੰਟੀਨਿਊਸਲੀ ਮੇਰੇ ਖਿਆਲ ਨਾਲ ਵਧਣਗੀਆਂ, ਇਹ ਨਹੀਂ ਘਟਣਗੀਆਂ।
I think ਬਹੁਤ ਸਾਰੇ ਲੋਕ ਇਸੇ ਚੀਜ਼ ਦੇ ਉੱਤੇ ਟੇਕ ਲਾ ਕੇ ਬੈਠੇ ਸੀ ਵੀ ਪ੍ਰਾਈਸਿਸ ਜਿਹੜੀਆਂ ਘਟਣਗੀਆਂ। ਹੁਣ ਟੈਰਿਫਸ ਦੀ ਜਿੱਦਾਂ ਤੁਸੀਂ ਗੱਲ ਕੀਤੀ, ਇਮੀਗ੍ਰੇਸ਼ਨ ਰੇਟਸ, ਸਾਰੀਆਂ ਚੀਜ਼ਾਂ ਮਹਿੰਗਾ ਹੋਣ ਦੇ ਨਾਲ ਅ, ਇਹ ਫਿਰ ਜਿਹੜੀ ਹਾਊਸਿੰਗ ਮਾਰਕੀਟ ਆ ਜਾਂ ਮਾਰਗੇਜ ਇੰਡਸਟਰੀ ਆ, ਕਿਉਂਕਿ ਇਵੈਂਚੁਅਲੀ ਆਪਣੇ ਦੇ ਵਿੱਚ ਹੀ ਰਹਿ ਰਹੇ ਲੋਕ ਨੇ, ਉਹੀ ਕਲਾਇੰਟ ਹੁੰਦੇ ਨੇ, ਉਹਨਾਂ ਨੇ ਹੀ ਚੀਜ਼ਾਂ ਜਿਹੜੀਆਂ ਖਰੀਦਣੀਆਂ ਆ, ਵੇਚਣੀਆਂ ਆ, ਉਹ ਬਹੁਤ ਕੁਝ ਜਿਹੜਾ ਉਹ ਕਰਨਾ ਆ। ਉਹ ਉਹ ਇਸ ਟਾਈਮ ਕਨਫਿਊਜ਼ਨ ਚ ਹੋਣਗੇ ਵੀ ਹੁਣ ਅੱਗੇ ਕੋਈ ਇਦਾਂ ਦਾ ਸਟੈਪ ਚੱਕੀਏ, ਨਾ ਚੱਕੀਏ। ਫਿਰ ਉਹ ਫਿਰ ਉਹ ਥੋੜਾ ਜਿਹਾ ਪਿੱਛੇ ਨੂੰ ਹੋ ਜਾਂਦੇ ਆ। ਇਹਦੇ ਕਰਕੇ ਵੀ ਮਾਰਕੀਟ ਤੇ ਅਸਰ ਪੈਂਦਾ ਹੈ।
ਦੇਖੋ, ਜਿਹੜੀ ਮਾਰਕੀਟ ਹੈਗੀ ਹੈ, ਸਿਰਫ ਅ, ਜੇ ਅਸੀਂ ਜਨਰਲ ਹਿਸਾਬ ਨਾਲ ਦੇਖੀਏ, ਜਿਸ ਸਪੋਜ਼ ਕਰੋ ਅਸੀਂ ਜਿਹੜੇ ਪੰਜਾਬੀ ਹੈਗੇ ਉਹ ਕਿੱਦਾਂ ਘਰ ਲੈਂਦੇ ਨੇ।
ਹੂੰ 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 ਹੂੰ
ਮਾਰਕੀਟ ਸਿਰਫ ਪੰਜਾਬੀਆਂ ਦੀ ਸਾਡੀ ਨਹੀਂ ਹੈਗੀ ਮਾਰਕੀਟ ਦੇ ਵਿੱਚ, ਹਾਂ, ਉਹ ਹੋਰ ਕਲਚਰਸ ਵੀ ਹੈਗੇ ਆ, ਕਮਿਊਨਿਟੀਜ਼ ਵੀ ਹੈਗੀਆਂ ਹੈਗੀਆਂ।
ਸਾਰੇ ਜਣੇ ਮਿਕਸ ਆ। ਹੂੰ
ਅਹ ਸਾਡੀ ਕਮਿਊਨਿਟੀ ਦੇ ਉੱਪਰ ਥੋੜਾ ਜ਼ਿਆਦਾ ਫਰਕ ਤਾਂ ਪਿਆ ਕਿਉਂਕਿ ਅਸੀਂ ਕਹ ਲਓ ਵੀ ਟਰੱਕਿੰਗ ਦੇ ਵਿੱਚ ਬਹੁਤ ਹੈਗੇ ਹਾਂ।
ਬਹੁਤ ਨੇ, ਹਾਂਜੀ, ਸਹੀ ਗੱਲ ਆ।
ਅਸੀਂ ਅਹ ਕਾਫੀ ਬਿਜ਼ਨਸ ਓਨਰਸ ਵੀ ਹੈਗੇ ਆ, ਗੈਸ ਸਟੇਸ਼ਨ ਹੈਗੇ ਆ, ਕਈਆਂ ਦੇ ਸੈਵਨ ਇਲੈਵਨ ਆ, ਲਿਕਰ ਸਟੋਰਸ ਵਗੈਰਾ ਹੈਗੇ ਨੇ, ਔਰ ਸਾਡੀ ਕਮਿਊਨਿਟੀ ਬੜੀ ਆਪਸ ਵਿੱਚ ਜੁੜੀ ਹੋਈ ਹੈ ਔਰ ਅਸੀਂ ਦੇਖਾ ਦੇਖੀ ਬਹੁਤ ਚੱਲਦੇ ਹਾਂ।
ਹੂੰ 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 ਹੂੰ
ਬੀਇੰਗ ਜੇ ਤੁਸੀਂ ਓਵਰਆਲ ਦੇਖੋ ਤੇ ਹਜੇ ਵੀ ਘਰ ਵਿਕ ਰਹੇ, ਅਸੀਂ ਵੀ ਵੇਚ ਰਹੇ ਹਾਂ।
ਹੂੰ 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 ਹੂੰ
ਕਈ ਸ਼ਹਿਰ ਐਸੇ ਹੈਗੇ ਜਿਨ੍ਹਾਂ ਵਿੱਚ ਹਜੇ ਵੀ ਘਰ ਤੁਸੀਂ ਅੱਜ ਲਾਓ ਤੇ ਕੱਲ੍ਹ ਵਿਕ ਜਾਂਦਾ।
ਹੂੰ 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 ਹੂੰ
ਟ੍ਰੇਸੀ ਹੋ ਗਿਆ, ਮੋਡੈਸਟੋ, ਕੈਲੀਫੋਰਨੀਆ ਵਿੱਚ ਜਿੱਥੇ ਡਿਮਾਂਡ ਹੈਗੀ ਹੈ, ਜਿੱਥੇ ਲੋਕਾਂ ਦੀਆਂ ਜੌਬਸ ਚੰਗੀਆਂ ਹੈਗੀਆਂ, ਕੋਈ ਟੈਕ ਇੰਡਸਟਰੀ 'ਚ ਹੈਗਾ ਜਾਂ ਜਿੱਦਾਂ ਦੇ, ਹਾਂ, ਜਿੱਥੇ ਪਬਲਿਕ ਉੱਥੇ ਲੋਕਾਂ ਦੇ ਉੱਥੇ ਡਿਮਾਂਡ ਹੈਗੀ, ਉੱਥੇ ਜ਼ਿਆਦਾ ਡਿਮਾਂਡ ਆ, ਉਹ ਕਹਿੰਦੇ ਲੈਣਾ ਘਰ, ਉੱਥੇ ਲੋਕੀ ਲੈ ਰਹੇ ਨੇ।
ਜਿੱਥੇ ਡਿਮਾਂਡ ਆ। ਹੂੰ ਪੋਪੂਲੇਸ਼ਨ ਗਰੋਥ ਹੋ ਰਹੀ ਹੈ ਜਿੱਥੇ ਨਾਲ ਮੂਵ ਹੋ ਰਹੇ ਆ। ਹੂੰ ਹੂੰ ਹੂੰ, ਲੈ ਰਹੇ ਆ।
ਸਾਡਾ ਜਿਵੇਂ ਕਸਬਾ ਕਹ ਲਓ ਫਰੈਜ਼ਨੋ ਕਾਉਂਟੀ ਹੈਗੀ ਹੈ, ਥੋੜਾ ਜਿਹਾ ਅਸੀਂ ਐਗਰੀਕਲਚਰ ਨਾਲ ਜੁੜੇ ਹਾਂ, ਟਰੱਕਿੰਗ ਨਾਲ ਬਹੁਤ ਜ਼ਿਆਦਾ ਜੁੜੇ ਹਾਂ।
ਹਾਂਜੀ ਹਾਂਜੀ ਜੀ ਜੀ
ਇੱਥੇ ਥੋੜਾ ਜ਼ਿਆਦਾ ਕਹ ਲਓ ਵੀ ਸਲੋਨੈਸ ਹੀ ਦੇਖਣ ਨੂੰ ਆ ਰਹੀ ਹੈਗੀ ਹੈ, ਲੇਕਿਨ ਇਹ ਟਾਈਮ ਬਾਉਂਡ ਹੈਗੀ ਹੈ।
ਹੂੰ ਹੂੰ ਚੇਂਜ ਹੋਣਾ।
ਜਿਹੜੀਆਂ ਚੀਜ਼ਾਂ ਬੇ ਏਰੀਆ ਸੀਗੀਆਂ ਉਹ ਘੁੰਮ ਫਿਰ ਕੇ ਟ੍ਰੇਸੀ ਤੱਕ ਆ ਗਈਆਂ, ਕੋਈ ਮਰਸੈਡ ਤੱਕ ਵੀ ਪਹੁੰਚ ਗਏ, ਇਹ ਹੌਲੀ ਹੌਲੀ ਫਰੈਜ਼ਨੋ ਨੂੰ ਵੀ ਆ ਰਹੇ।
ਹੂੰ ਹੂੰ ਹਾਂਜੀ ਹਾਂਜੀ ਹੂੰ ਹੂੰ ਹੂੰ
ਉਧਰੋਂ ਐਲ ਏ ਐਲ ਤੁਸੀਂ ਦੇਖ ਲਓ, ਲੋਕ ਕਾਫੀ ਬੇਕਰਸਫੀਲਡ ਨੂੰ ਜਾ ਰਹੇ, ਉੱਥੋਂ ਦੀ ਮਾਰਕੀਟ ਜਿਹੜੀ ਹੈ ਪਿਕ ਕਰ ਰਹੀ ਹੈ।
ਬੇਕਰਸਫੀਲਡ ਨੂੰ ਆ ਰਹੇ ਆ।
ਹਰ
ਆਪਾਂ ਬਿਲਕੁਲ ਮਿਡਲ 'ਚ ਆ ਐਲ ਏ ਤੇ ਬੇ ਏਰੀਏ ਦੇ।
ਦੇਖੋ ਭਾਜੀ, ਫਰੈਜ਼ਨੋ ਦੇ ਵਿੱਚ ਅੱਜ ਵੀ ਤੁਸੀਂ ਮੈਨੂੰ ਕਹੋ ਭਾਜੀ ਮੈਨੂੰ ਘਰ ਦਵਾ ਦਿਓ, ਜਿਹੜੇ ਫਸਟ ਟਾਈਮ ਹੋਮ ਬਾਇਰਸ ਹੈਗੇ, ਜਿਹਨਾਂ ਨੇ ਪਹਿਲੀ ਵਾਰੀ ਘਰ ਲੈਣਾ, ਤਾਂ ਇੱਥੇ ਅੱਜ ਵੀ ਤੁਹਾਨੂੰ ਫਰੈਜ਼ਨੋ ਦੇ ਵਿੱਚ ਬ੍ਰੈਂਡ ਨਿਊ ਘਰ ਚਾਰ ਅੱਸੀ ਦਾ ਮਿਲ ਜਾਂਦਾ, ਤਿੰਨ ਬੈੱਡਰੂਮ, ਦੋ ਟੂ ਐਂਡ ਹਾਫ ਬਾਥ, ਅਠਾਰਾਂ ਸੌ ਸਕੁਅਰ ਫੁੱਟ ਦਾ ਘਰ।
ਹੂੰ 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 ਹੂੰ।
ਇਹ ਕੈਲੀਫੋਰਨੀਆ ਦੇ ਵੱਡੇ ਸ਼ਹਿਰਾਂ ਵਿੱਚ ਪੋਸੀਬਲ ਨਹੀਂ ਹੈਗਾ।
ਪੰਜਵਾਂ ਸਭ ਤੋਂ ਵੱਡਾ ਸ਼ਹਿਰ ਆ।
ਔਰ ਫਰੈਜ਼ਨੋ ਵੀ ਕੋਈ ਛੋਟੀ ਮੋਟੀ ਕਾਉਂਟੀ ਨਹੀਂ ਹੈਗੀ।
ਨਹੀਂ।
It is it is ਮੇਰੇ ਹਿਸਾਬ ਨਾਲ ਡਿਜ਼ਾਇਰ। ਮੈਨੂੰ ਇੱਥੇ ਤੀਹ ਸਾਲ ਹੋ ਗਏ ਰਹਿੰਦੇ ਨੂੰ।
ਹੂੰ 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 ਹੂੰ
ਮੈਨੂੰ ਕੋਈ ਕਹੇ ਤੇ ਉੱਥੇ ਚੱਲਦਾ, ਮੈਂ ਕਹਿੰਦਾ ਮੈਂ ਨਹੀਂ ਜਾਣਾ, ਮੈਨੂੰ ਇੱਥੇ ਆਈ I like it, ਆਪਣੀ ਕਮਿਊਨਿਟੀ ਵੀ ਹੈਗੀ ਹੈ, ਕੰਮ ਵਧੀਆ, ਖੇਤੀ ਵਾਲਾ ਨਾ, ਪੰਜਾਬ 'ਚ ਬੈਠੇ ਹਾਂ।
ਹਾਂਜੀ ਹਾਂਜੀ ਹਾਂਜੀ
ਸੋ ਇਸ ਸ਼ਹਿਰ ਦੇ ਵਿੱਚ ਵੀ ਹਜੇ ਵੀ ਅਫੋਰਡੇਬਿਲਟੀ ਫੈਕਟਰ ਜੇ ਤੁਸੀਂ ਕਹੋ ਵੀ ਘਰਾਂ ਦੀ ਪ੍ਰਾਈਸ ਜਿਹੜੀਆਂ ਹੈਗੀਆਂ ਰੀਜ਼ਨੇਬਲ ਹੈਗੀਆਂ।
ਵੀ ਗੁੱਡ ਆ, ਹੂੰ ਹੂੰ
ਇੱਕ ਸਮਾਂ ਇੱਥੇ ਵੀ ਆ ਸਕਦਾ ਕੱਲ ਨੂੰ ਕਿ ਇਹ ਚੇਂਜ ਹੋ ਸਕਦਾ।
ਚੇਂਜ ਹੋ ਸਕਦਾ। ਹੂੰ
ਸੋ ਜੇ ਤੁਸੀਂ ਫਰੈਜ਼ਨੋ ਕਾਉਂਟੀ ਦੇ ਰਹਿੰਦੇ ਹੋ ਔਰ ਘਰ ਆਉਣਾ ਚਾਹੁੰਦੇ ਹੋ ਤੇ ਤੁਸੀਂ ਹਜੇ ਵੀ ਸਾਨੂੰ ਕਾਲ ਕਰਕੇ ਆਪਣੇ ਜਿਹੜੇ ਸਵਾਲ ਹੈ।
ਨੰਬਰ ਦੱਸ ਦਿਓ ਹੁਣ ਫਿਰ ਨਾਲ ਹੀ।
ਹਾਂਜੀ, ਸੋ ਜੇ ਕਿਸੇ ਨੇ ਜੇ ਕਿਸੇ ਦਾ ਕੋਈ ਸਵਾਲ ਹੈਗਾ ਤੇ ਮੇਰਾ ਨੰਬਰ ਹੈਗਾ ਪੰਜ ਸੌ ਉਨਾਹਠ ਨੌ ਸੌ ਪੰਜ ਪੱਚੀ ਪਝੱਤਰ ਜੀ, five five nine nine zero five two five seven five ਜੀ।
ਸੋ ਬਿਲਕੁਲ, ਸੋ ਇਹ ਜਿੱਦਾਂ ਤੁਸੀਂ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੱਸ ਰਹੇ ਆ, mortgage industry, real estate industry, ਇੱਕ ਇਹ ਚੀਜ਼ ਆ ਵੀ ਥੋੜਾ ਇਹ ਵੀ ਇੱਕ I think ਇੱਕ ਇਹ ਫੈਕਟਰ ਬਹੁਤ ਇਫੈਕਟ ਕਰਦਾ ਐਕਸਪੀਰੀਅੰਸ ਦਾ। ਤੁਸੀਂ Zander mortgage and real estate ਤੁਸੀਂ ਦੋਨੋਂ ਹੀ ਕੰਮ ਕਰਦੇ ਆ, ਸਿਰਫ ਇਹ ਦੋ ਕੰਮ ਹੀ ਕਰਦੇ ਆ ਤੇ ਲੰਮੇ ਅਰਸੇ ਤੋਂ ਕਰਦੇ ਆ ਰਹੇ ਆ। ਐਕਸਪੀਰੀਅੰਸ ਦਾ ਕੀ ਫਾਇਦਾ ਚੱਕ ਸਕਦੇ ਨੇ ਲੋਕ ਤੁਹਾਡੇ ਤੋਂ?
ਹਾਂਜੀ ਹਾਂਜੀ ਇਹ ਬਹੁਤ ਅੱਛਾ ਸਵਾਲ ਹੈ ਜੀ। ਅਹ ਜਸਟ ਸਰ, ਜੋ ਤੁਹਾਡਾ ਐਕਸਪੀਰੀਅੰਸ ਦੀ ਗੱਲ ਹੈਗੀ ਹੈ, ਭਾਵੇਂ ਮੈਂ ਕਹ ਲਓ ਵੀ ਜੇ ਮੈਂ ਸਹੀ ਤਰੀਕੇ ਨਾਲ ਮੈਂ ਪਿਛਲੇ ਅਰਾਊਂਡ ਤੀਹ ਇਅਰਸ ਹੀ ਕਹ ਲਓ ਜਦ ਦਾ ਮੈਂ ਇੱਥੇ ਆਇਆ ਨਾ, ਮੈਂ ਇਹਨਾਂ ਇਨਵੋਲਵਡ ਹੀ ਹੈਗਾ, ਅਹ ਖਾਸ ਕਰ ਕ੍ਰੈਡਿਟ ਇੰਡਸਟਰੀ ਨਾਲ ਵੀ ਤੁਹਾਡਾ ਕ੍ਰੈਡਿਟ ਕਿੱਦਾਂ ਬਣਦਾ, ਜੇ ਤੁਸੀਂ ਕ- ਕੋਈ ਚੀਜ਼ ਲੈਣੀ ਹੈ ਉਹਨੂੰ ਕਿੱਦਾਂ ਅਪਲਾਈ ਕਰਨਾ, ਇਹ ਸਾਰੀ ਚੀਜ਼ਾਂ।
ਹੂੰ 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 ਹੂੰ
ਸੋ ਇੰਨੇ ਵਰਸ਼ਿਆਂ ਤੋਂ ਇਸ ਚੀਜ਼ ਨੂੰ ਦੇਖਦੇ ਤੇ ਸਾਨੂੰ ਨਾ ਐਕਸਪੀਰੀਅੰਸ ਹੋ ਗਿਆ ਹੈਗਾ। ਹੁਣ ਜੇ ਸਾਡੇ ਕੋਲ ਕੋਈ ਵੀ ਫਾਈਲ ਆਵੇ, ਭਾਵੇਂ ਉਹ ਤੁਸੀਂ ਕਹੋ ਵੀ ਇੱਕ ਹੁੰਦੀ ਹੈ ਪਰਫੈਕਟ ਫਾਈਲ ਵੀ ਜਦੋਂ ਅੱਖਾਂ ਮੀਚ ਕੇ ਕਹਿੰਦਾ ਵੀ ਕੰਮ ਕਰਨ ਦੀ ਗੱਲ ਆ, ਉਹਦੇ 'ਚ ਮੇਰੀ ਤੁਹਾਨੂੰ ਲੋੜ ਨਹੀਂ ਹੈਗੀ।
ਹੂੰ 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 ਹੂੰ
ਉਹ ਤੁਸੀਂ ਮੇਰੇ ਆਫਿਸ 'ਚ ਕਿਸੇ ਨਾਲ ਵੀ ਗੱਲ ਕਰ ਲਓ ਤਾਂ ਤੁਹਾਡਾ ਜਿਹੜਾ ਕੰਮ ਆ ਉਹ ਹੋ ਸਕਦਾ।
ਹੋ ਜਾਣਾ।
ਬਟ ਜਿਹੜੀ ਮੇਰੀ ਕਹ ਲਓ ਵੀ ਸਪੈਸ਼ਲਟੀ ਕਹ ਲਓ ਜਾਂ ਜਿਹੜਾ ਮੇਰਾ ਕਹ ਲਓ ਵੀ ਸੁਭਾਅ ਇਹ ਹੈਗਾ, ਮੈਂ ਉੱਥੇ ਵੀ ਜਾ ਕੇ ਹੱਥ ਫੜਨਾ ਜਿੱਥੇ ਕੋਈ ਪ੍ਰੋਬਲਮ ਚੱਲਦੀ ਹੋਵੇ।
ਹੂੰ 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 ਠੀਕ ਹੈ।
ਕੋਈ ਪਰਿਵਾਰ ਹੈਗਾ, ਉਹਨਾਂ ਨੇ ਘਰ ਪਾ- ਬਹੁਤ ਪਸੰਦ ਕੀਤਾ ਤੇ ਕਹ ਲਓ ਵੀ ਉਹਨਾਂ ਦਾ ਲੋਨ ਨਹੀਂ ਹੋ ਰਿਹਾ, ਜਾਂ ਉਹ ਨਵੇਂ ਬਿਲਡਰ ਕੋਲ ਗਏ, ਉਹਨਾਂ ਨੇ ਕਿਹਾ ਵੀ ਤੁਹਾਡੇ ਲੋਨ ਨਹੀਂ, ਤੁਸੀਂ ਘਰੇ ਜਾਓ।
ਹੂੰ ਹੂੰ ਹੂੰ
ਮੈਂ ਕਹਿੰਦਾ ਤੁਸੀਂ ਘਰੇ ਜਾਓ, ਪਰ ਘਰ ਜਾ ਕੇ ਕਾਲ ਕਰੋ, ਮੇਰੇ ਨਾਲ ਗੱਲ ਕਰੋ, let me see what I can do.
ਹੂੰ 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 ਹੂੰ
ਜਿਹੜਾ ਤਜਰਬਾ ਇੱਥੇ ਕੰਮ ਆਉਂਦਾ।
ਠੀਕ ਹੈ ਜੀ। ਹੂੰ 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 ਹੂੰ
ਜਿਵੇਂ ਤੁਸੀਂ ਕਹ ਲਓ ਵੀ ਕੋਈ ਐਕਸਪੀਰੀਅੰਸ ਡਾਕਟਰ ਹੈਗਾ ਤੇ ਇੱਕ ਨਵਾਂ ਡਾਕਟਰ ਹੈਗਾ, 'ਚ ਫਰਕ ਹੁੰਦਾ।
ਹੂੰ
ਐਕਸਪੀਰੀਅੰਸ ਇਸ ਚੀਜ਼ ਨੂੰ ਵੀ ਜਿਹੜੀ ਜਿਹੜੀਆਂ ਮੁਸ਼ਕਲ ਚੀਜ਼ਾਂ ਹੈਗੀਆਂ ਉਹਨਾਂ ਨੂੰ ਸਾਂਭਦਾ, ਉਹਨਾਂ ਦਾ ਕੋਈ ਨਾ ਕੋਈ ਹੱਲ ਲੱਭਦਾ ਹੈਗਾ।
ਹੂੰ
ਔਰ ਮੈਂ ਹਾਂ ਮੈਂ ਇਹ ਮੈਂ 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 ਗਰੰਟੀ ਨਹੀਂ ਦੇ ਰਿਹਾ, ਮੈਂ ਵੀ ਕਹੀਂ ਮੈਂ ਕਹੀ ਜਾਵਾਂ ਹਰ ਇੱਕ ਬੰਦੇ ਦਾ ਹੋ ਜਾਊਗਾ।
ਗੋ ਥਰੂ ਹੋਇਆ ਉਹਦੇ ਸਿਸਟਮ ਤੇ।
ਹੁਣ ਸਪੋਜ਼ ਕਰੋ ਕਈ ਸਾਡੇ ਕੋਲ ਭਾਜੀ ਕਲਾਇੰਟ ਆਉਂਦਾ, ਉਹ ਕਹਿੰਦਾ ਜੀ ਭਾਜੀ ਮੈਂ ਤਿੰਨ ਜਗ੍ਹਾ ਤੇ ਗਿਆ ਤੇ ਮੇਰਾ ਲੋਨ ਨਹੀਂ ਹੁੰਦਾ।
ਹੂੰ ਹੂੰ ਠੀਕ ਹੈ,
ਹੋ ਸਕਦਾ ਉਸ ਬੰਦੇ ਨੂੰ ਮੈਂ ਮਿਲ ਕੇ ਗਾਈਡ ਕਰਾਂ, ਹੋ ਸਕਦਾ ਵੀ ਉਹ ਅੱਜ ਨਹੀਂ ਤੇ ਛੇ ਮਹੀਨੇ ਬਾਅਦ ਉਹ ਘਰ ਲੈ ਸਕਦਾ।
ਕਰ ਸਕੇ।
ਮੈਨੂੰ ਗਾਈਡ ਕਰ ਸਕਦਾ, ਮੈਨੂੰ ਕੋਈ ਕਾਹਲੀ ਨਹੀਂ ਹੈਗੀ, ਮੈਂ ਤੁਹਾਡੇ ਨਾਲ।
ਹੂੰ ਹੂੰ
ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਡੀ ਕੀ ਜ਼ਰੂਰਤ ਹੈਗੀ, ਤੁਸੀਂ ਕੀ ਚਾਹੁੰਦੇ ਜੀ, ਔਰ ਤੁਹਾਡੀ ਹੈਲਪ ਕਰਨਾ ਮੇਰਾ ਫਰਜ਼ ਹੈ, ਕਿਉਂਕਿ ਮੈਨੂੰ ਜਿਹੜਾ ਲਾਇਸੈਂਸ ਮਿਲਿਆ ਹੋਇਆ ਉਹ ਇਹ ਇਸ ਵਾਸਤੇ ਮਿਲਿਆ ਹੋਇਆ ਵੀ ਮੈਂ ਤੁਹਾਡੀ ਮਦਦ ਕਰ ਸਕਾਂ, ਮੈਂ ਤੁਹਾਨੂੰ ਗਾਈਡ ਕਰ ਸਕਾਂ, ਤੁਹਾਨੂੰ ਵਿਆਜ ਦੇ ਵਿੱਚ ਵੀ ਜੇ ਜਿੰਨੀ ਵੀ ਹੈਲਪ ਹੋ ਸਕਦੀ ਉਹ ਵੀ ਕਰਾਂ।
ਹੂੰ ਹੂੰ ਠੀਕ ਹੈ। ਹੂੰ ਹੂੰ
ਜਿੱਥੋਂ ਤੱਕ ਵਿਆਜਾਂ ਦੀ ਗੱਲ ਹੈ, ਇੱਕ ਮੈਂ ਅਨਾਉਂਸਮੈਂਟ ਹੋਰ ਕਰਨਾ ਚਾਹਾਂਗਾ ਆਪਣੇ ਭੈਣਾਂ ਭਰਾਵਾਂ ਵਾਸਤੇ।
ਜ਼ਰੂਰ ਜ਼ਰੂਰ। ਹੂੰ ਹੂੰ
ਮੈਂ ਇੱਕ ਸਪੈਸ਼ਲ ਲਾਈਨ, ਫੋਨ ਲਾਈਨ ਜਿਹੜੀ ਹੈਗੀ ਉਹ ਕ੍ਰੀਏਟ ਕੀਤੀ ਹੈਗੀ ਹੈ, ਜਿਹੜੀ ਕਿ ਸਿੱਧੀ ਮੇਰੇ ਕੋਲ ਆਏਗੀ।
ਠੀਕ ਹੈ ਜੀ। ਓਕੇ।
ਇਹ ਲਾਈਨ ਹੈਗੀ ਉਹਨਾਂ ਵਾਸਤੇ ਜਿਨ੍ਹਾਂ ਨੇ ਕਹਿ ਲਓ ਕਿ ਤੁਹਾਡਾ ਲੋਨ ਚੱਲ ਰਿਹਾ, ਜਾਂ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ, ਜਾਂ ਤੁਹਾਨੂੰ ਵਿਆਜ ਨਹੀਂ ਪਸੰਦ ਹੈਗਾ, ਜਾਂ ਤੁਹਾਨੂੰ ਕੋਈ ਚੀਜ਼ ਨਹੀਂ ਸਮਝ ਲੱਗ ਰਹੀ।
ਹੂੰ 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 ਹੂੰ, ਹੂੰ
ਜ਼ਰੂਰੀ ਨਹੀਂ ਹੈ ਤੁਸੀਂ ਮੇਰੇ ਤੋਂ ਮਾਰਗੇਜ ਕਰਾਉਣੀ ਹੈ, ਤੁਸੀਂ ਮੈਨੂੰ ਕਾਲ ਕਰਕੇ ਸਵਾਲ ਪੁੱਛ ਸਕਦੇ ਹੋ। ਮੈਂ ਤੁਹਾਡੀ ਕਹ ਲਓ ਵੀ ਐਸਟੀਮੇਟ ਦੇ ਕੇ ਤੁਹਾਨੂੰ ਦੱਸਦਾ ਵੀ ਤੁਹਾਨੂੰ ਵਿਆਜ ਸਹੀ ਮਿਲ ਰਿਹਾ, ਤੁਹਾਨੂੰ ਕਿਤੇ ਫੀਸਾਂ ਤੇ ਨਹੀਂ ਜ਼ਿਆਦਾ ਲੱਗ ਰਹੀਆਂ, ਜਾਂ ਮੈਂ ਤੁਹਾਡੀ ਉਸ ਵਿੱਚ ਤੁਹਾਡੀ ਕੀ ਮਦਦ ਕਰ ਸਕਦਾ ਵੀ ਤੁਹਾਡਾ ਜਿਹੜਾ ਵਿਆਜ ਥੋੜ੍ਹਾ ਘੱਟ ਜਾਏ ਜਾਂ ਤੁਹਾਡੀਆਂ ਫੀਸਾਂ ਜਿਹੜੀਆਂ ਉਹ ਘੱਟ ਜਾਣ।
ਠੀਕ ਹੈ। ਹੂੰ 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 ਸਪੈਸ਼ਲ ਇੱਕ ਹੈਲਪਲਾਈਨ ਨੰਬਰ ਬੋਲ।
ਹੈਲਪਲਾਈਨ ਨੰਬਰ ਹੈਗੀ ਹੈ ਮਾਰਗੇਜ ਵਾਸਤੇ।
ਠੀਕ ਹੈ ਜੀ, ਓਕੇ।
ਸੋ ਇਹ ਨੰਬਰ ਤੁਸੀਂ ਨੋਟ ਕਰ ਲਓ ਜੀ, ਜੇ ਕਿਸੇ ਨੇ ਵੀ ਕੈਲੀਫੋਰਨੀਆ ਦੇ ਵਿੱਚ ਤੁਹਾਡਾ ਕੋਈ ਸਵਾਲ ਹੈਗਾ ਤੇ ਇਹ ਨੰਬਰ ਹੈਗਾ ਪੰਜ ਸੌ ਉਨਾਹਠ ਅੱਠ ਸੌ ਪੱਚੀ ਪਚਵੰਜਾ ਪਚਵੰਜਾ।
ਹੂੰ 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 ਹੂੰ
ਇਹ 'ਚ ਪੰਜੇ ਬਹੁਤ ਹੈਗੇ ਨੇ। ਪੰਜ ਪੰਜ ਨੌਂ, ਤੇ ਇਹ ਹੈਗਾ ਪੰਜ ਪੰਜ ਨੌਂ ਅੱਠ ਦੋ ਪੰਜ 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 ਪੰਜ।
ਅੱਠ ਸੌ ਪੱਚੀ ਅੱਠ ਸੌ ਪਚਵੰਜਾ ਪਚਵੰਜਾ ਹੀ ਆ। ਹੂੰ ਹੂੰ ਅੱਠ ਦੋ ਪੰਜ ਪੰਜ ਪੰਜ, ਸਾਰੇ ਪੰਜੇ।
ਸੋ ਪੰਜੇ ਹੈਗੇ, ਪੰਜੇ ਨਾਲ ਸਾਨੂੰ ਬਹੁਤ ਪਿਆਰ ਹੈਗਾ। ਯਾਦ ਕਰੋ ਨੰਬਰ ਪੰਜ ਸੌ ਉਨਾਹਠ ਅੱਠ ਸੌ ਪੱਚੀ ਪਚਵੰਜਾ ਪਚਵੰਜਾ। ਇਸ ਨੰਬਰ ਤੁਸੀਂ ਟੈਕਸਟ ਮੈਸੇਜ, ਕਾਲ ਜ਼ਰੂਰ ਕਰਨੀ ਹੈਗੀ ਹੈ।
ਠੀਕ ਹੈ।
ਖਾਸ ਕਰ ਜੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਸਹੀ ਇਨਫੋਰਮੇਸ਼ਨ ਨਹੀਂ ਮਿਲ ਰਹੀ ਜਾਂ ਤੁਹਾਡਾ ਲੋਨ ਆਫੀਸਰ ਤੁਹਾਡੇ ਨਾਲ ਨਹੀਂ ਸਹਿਮਤ ਹੈਗਾ ਜਾਂ ਤੁਸੀਂ ਸੋਚ ਰਹੇ ਹੋ ਵੀ ਤੁਹਾਨੂੰ ਇੱਕ ਐਕਸਪੀਰੀਅੰਸ ਜਾਂ ਲੋਨ ਆਫੀਸਰ ਨਹੀਂ ਮਿਲ ਰਿਹਾ, ਤਾਂ ਤੁਸੀਂ ਸਾਨੂੰ ਜ਼ਰੂਰ ਰਾਬਤਾ ਕਰਨਾ।
ਹੂੰ ਹੂੰ
ਕੈਲੀਫੋਰਨੀਆ ਦੇ ਕਿਸੇ ਵੀ ਸ਼ਹਿਰ ਤੋਂ ਤੁਸੀਂ ਕਾਲ ਕਰੋ। ਮੈਂ ਇਹ ਨਹੀਂ ਕਹਿੰਦਾ ਵੀ ਸਿਰਫ ਫਰੈਜ਼ਨੋ ਵਾਲੇ, ਤੁਸੀਂ ਭਾਵੇਂ ਮੋਡੈਸਟੋ ਚੋਂ, ਟ੍ਰੇਸੀ ਚੋਂ, ਸੈਕਰਾਮੈਂਟੋ ਚੋਂ, ਸਟਾਕਟਨ ਚੋਂ, Give us a call.
ਕਿਤੇ ਵੀ ਹੋ। ਜੀ ਬਿਲਕੁਲ। ਸੋ ਨਹੀਂ ਚਲੋ ਬਿਲਕੁਲ ਜ਼ਰੂਰ ਇਹਨਾਂ ਦੇ ਜਿਹੜੇ ਐਕਸਪੀਰੀਅੰਸ ਦਾ ਅ, ਜਿਹੜਾ ਤੁਹਾਨੂੰ ਫਾਇਦਾ ਜਿਹੜਾ ਉਹ ਚੱਕਣਾ ਚਾਹੀਦਾ ਆ। ਜੇ ਘਰ ਤੁਸੀਂ ਵੇਚਣ ਬਾਰੇ ਵੀ ਸੋਚ ਰਹੇ ਹੋ, ਅ, ਉਹਦੇ ਲਈ ਵੀ ਸਲਾਹ ਕਰੋ ਵੀ ਕੀ ਤੁਹਾਨੂੰ ਕਰਨਾ ਚਾਹੀਦਾ, ਕਿਵੇਂ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਜ਼ਰੂਰ ਇਹਨਾਂ ਦੇ ਨਾਲ ਡਿਸਕਸ ਕਰੋ। ਨਵਾਂ ਘਰ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਉਹਦੇ ਲਈ ਵੀ ਤੁਸੀਂ ਡਿਸਕਸ ਕਰੋ। ਨੰਬਰ ਜ਼ਰੂਰ ਨੋਟ ਕਰਕੇ ਰੱਖੋ। ਜੇ ਹੁਣ ਨਹੀਂ ਤਾਂ ਕੁਝ ਮਹੀਨਿਆਂ ਨੂੰ ਸੋਚ ਰਹੇ ਆ ਤੁਸੀਂ ਲੈਣਾ ਆ, ਜਾਂ ਐਟਲੀਸਟ ਆਪਣੀ ਫਾਈਲ ਇੱਕ ਵਾਰੀ ਚੈੱਕ ਕਰਵਾ ਲਓ ਵੀ ਇਹ ਠੀਕ ਆ, ਇਹਦੇ ਵਿੱਚ ਕੁਝ ਹੋਰ ਚੇਂਜਸ ਨਹੀਂ ਕਰਨੇ। ਜਾਂ ਖਾਸ ਕਰਕੇ ਉਹ ਲੋਕ, ਹੁਣ ਦੇਖੋ ਟੈਕਸ ਭਰਨ ਦਾ ਸੀਜ਼ਨ ਵੀ ਆ ਗਿਆ, ਤੇ ਜਿਹੜੇ ਕੋਈ ਸੋਚ ਰਿਹਾ ਵੀ ਇਸ ਸਾਲ ਦੇ ਵਿੱਚ ਜਿਨ੍ਹਾਂ ਨੇ ਘਰ ਲੈਣਾ ਆ, ਇਹ ਟੈਕਸ ਦੇ ਉੱਤੇ ਗੇਮ ਬਹੁਤ ਖੜਦੀ ਆ ਕੇ।
ਜੀ।
ਆਪਣੇ ਬਹੁਤ ਸਾਰੇ ਜਿਹੜੇ ਸੈਲਫ ਇੰਪਲੋਇਡ ਹੁੰਦੇ ਆ, ਉਹਨਾਂ ਉਹ ਸਲਾਹ ਕਰ ਲੈਣ ਇੱਕ ਵਾਰੀ ਪਹਿਲਾਂ ਟੈਕਸ ਭਰਨ ਤੋਂ ਪਹਿਲਾਂ, ਤਾਂ ਜੋ ਜੇ ਤੁਸੀਂ ਇਨਵੈਸਟਮੈਂਟ ਪ੍ਰਾਪਰਟੀ ਜਾਂ ਆਪਣੇ ਲਈ ਪ੍ਰਾਇਮਰੀ ਘਰ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਡਿਸਕਸ ਜਿਹੜਾ ਉਹ ਜ਼ਰੂਰ ਕਰ ਲਓ ਇੱਕ ਵਾਰੀ।
ਗੱਲ ਬਿਲਕੁਲ ਤੁਹਾਡੀ ਸਹੀ ਹੈਗੀ ਹੈ। ਅਹ, ਅਹ, ਜਿਹੜੀ ਜਦੋਂ ਟੈਕਸ ਦੀ ਗੱਲ ਹੈਗੀ ਹੈ ਨਾ, ਕਈ ਵਾਰੀ ਸਾਡੇ ਕਲਾਇੰਟਸ ਕਹਿੰਦੇ ਵੀ ਹੁਣ ਜਿਵੇਂ ਮੈਂ ਐਜ਼ ਅ ਲੋਨ ਅਫਸਰ ਕੰਮ ਕਰਨਾ ਜਾਂ ਰੀਅਲ ਸਟੇਟ ਏਜੰਟ ਕੰਮ ਕਰਨਾ, ਹੁਣ ਗਏ ਕਿਤੇ ਆਪਣੇ ਯਾਰਾਂ ਦੋਸਤਾਂ ਕੋਲ ਜਾਂ ਕਿਤੇ ਕਹ ਲਓ ਵੀ ਟੈਕਸ ਭਰਨ ਚਲੇ ਗਏ ਕਿਸੇ ਅਕਾਊਂਟੈਂਟ ਕੋਲ।
ਹੂੰ ਹੂੰ
ਮੈਂ ਕਹਿੰਦਾ ਵੀ ਅਕਾਊਂਟੈਂਟ ਕੋਲ ਬਹੁਤ ਨੌਲੇਜ ਹੁੰਦੀ ਹੈ, ਪਰ ਉਹਨਾਂ ਦਾ ਕੰਮ ਹੈਗਾ ਟੈਕਸ ਕੋਡਸ ਨੂੰ ਦੇਖਣਾ ਵੀ ਤੁਹਾਨੂੰ ਇੱਥੋਂ ਟੈਕਸ ਬਚੂਗਾ, ਇੱਥੇ ਤੁਸੀਂ ਇੱਥੇ ਆਹ ਭਰੋਗਾ।
ਹਾਂਜੀ। ਹੂੰ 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 ਹੂੰ
ਉਹ ਲੋਨ ਅਫਸਰ ਨਹੀਂ ਹੈਗੇ, ਹਨਾ?
ਹੂੰ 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 ਹੂੰ
ਉਹ ਕਈ ਟੈਕਸ ਭਰ ਕੇ ਆ ਜਾਂਦੇ, ਭਾਜੀ ਉਹਨਾਂ ਨੇ ਸਾਨੂੰ ਕਹਿ ਤਾ ਇਹਦਾ ਲੋਨ ਹੋ ਜਾਊਗਾ। ਜਦੋਂ ਫਾਈਲ ਸਾਡੇ ਕੋਲ ਆਉਂਦੀ, ਕਹਿੰਦੇ ਤੁਹਾਡੇ ਤੇ ਆਹ ਨਹੀਂ, ਤੁਹਾਡੀ ਇਨਕਮ ਨਹੀਂ ਬਣਦੀ, ਤੁਹਾਡਾ ਆਹ ਨਹੀਂ ਹੈਗਾ, ਓਹੋ ਅਸੀਂ ਤੁਹਾਡੇ ਕੋਲ ਪਹਿਲਾਂ ਆਉਣਾ ਚਾਹੀਦਾ।
ਪ੍ਰੋਬਲਮ ਆ।
ਸੋ ਟੈਕਸ ਭਰਨ ਤੋਂ ਪਹਿਲਾਂ ਆਓ ਔਰ ਔਰ ਟਾਕ ਟੂ ਅ ਪ੍ਰੋਫੈਸ਼ਨਲ।
ਹੂੰ ਹੂੰ
ਇਹ ਨਹੀਂ ਵੀ ਤੁਸੀਂ ਆਪਣੇ ਐਸਟੀਮੇਟ ਲਾ ਕੇ ਇਨਕਮ ਭਰ ਲਿਆ।
ਅੰਦਾਜ਼ੇ ਦੇ ਨਾਲ ਨਹੀਂ ਵੀ ਮੇਰੇ ਦੋਸਤ ਨੇ ਇਦਾਂ ਕਿਹਾ ਸੀ, ਐ ਨਹੀਂ।
ਆ ਅੰਦਰ ਅੰਦਰ ਨਾ ਨਾ ਨਾ, ਉਹ ਨਹੀਂ।
ਹੂੰ
ਪਲੀਜ਼ ਕਮ। ਅਸੀਂ ਸਾਨੂੰ ਲਾਇਸੈਂਸ ਇਸੇ ਵਾਸਤੇ ਮਿਲਿਆ ਵੀ ਅਸੀਂ ਇਹ ਤੁਹਾਨੂੰ ਸਰਵਿਸ ਪ੍ਰੋਵਾਈਡ ਕਰ ਸਕੀਏ।
ਹੂੰ
ਸੋ ਟੈਕਸ ਭਰਨ ਤੋਂ ਪਹਿਲਾਂ ਤੁਹਾਡੀ ਗੱਲ ਬਿਲਕੁਲ ਸਹੀ ਹੈ। ਹੁਣ ਆਹ ਮਹੀਨਾ ਸ਼ੁਰੂ ਹੋ ਗਿਆ, ਟੈਕਸ ਦਾ ਕੰਮ ਸ਼ੁਰੂ ਹੋ ਗਿਆ।
ਬਿਲਕੁਲ। ਹੂੰ ਹੂੰ
ਜਿਨ੍ਹਾਂ ਨੇ ਘਰ ਆਹ ਸਾਲ ਚ ਲੈਣਾ, before you file the tax, tax ਤੁਸੀਂ ਆਪਣੇ ਅਕਾਊਂਟੈਂਟ ਕੋਲ ਭਰੋ। ਮੈਂ ਇਹ ਨਹੀਂ ਕਹਿੰਦਾ ਵੀ ਉੱਥੋਂ ਨਾ ਭਰੋ, but make sure you consult with us so we can help you, guide you and tell you ਵੀ ਤੁਸੀਂ ਕੀ ਕਰਨਾ ਇਹਦੇ ਵਿੱਚ।
ਹੂੰ ਹੂੰ ਕੀ ਕਰਨਾ ਹੈ। ਨੰਬਰ ਇੱਕ ਵਾਰੀ ਫੇਰ ਦੱਸ ਦਿਓ।
ਹਾਂਜੀ, ਸੋ ਜਿਹੜਾ ਤੇ ਮੇਰਾ ਨੰਬਰ ਹੈਗਾ ਪੰਜ ਸੌ ਉਨਾਹਠ ਨੌ ਸੌ ਪੰਜ ਪੱਚੀ ਪਝੱਤਰ, ਇਹ ਮੇਰੀ ਫੋਨ ਲਾਈਨ ਹੈਗੀ ਹੈ। ਔਰ ਜਿਹੜੀ ਸਪੈਸ਼ਲ ਹੈਲਪਲਾਈਨ ਜਾਂ ਹੌਟਲਾਈਨ ਕਹ ਲਓ ਅਸੀਂ ਰੱਖੀ ਹੈ ਮਾਰਗੇਜਸ ਵਾਸਤੇ, ਜਿਹਦੇ ਵਿੱਚ ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਵਧੀਆ ਤੋਂ ਵਧੀਆ ਵਿਆਜ ਮਿਲੇ, ਉਹ ਹੈਗਾ ਪੰਜ ਸੌ ਉਨਾਹਠ ਅੱਠ ਸੌ ਪੱਚੀ ਪਚਵੰਜਾ ਪਚਵੰਜਾ, ਪੰਜ ਪੰਜ ਨੌਂ eight two five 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 five.
ਹੈਲਪਲਾਈਨ ਨੰਬਰ ਹੈ। ਤੇ ਮੋਹਨ ਚੀਮਾ ਜੀ, ਤੁਸੀਂ ਟਰੱਕਿੰਗ ਇੰਡਸਟਰੀ ਦੇ ਇਕਵਿਪਮੈਂਟਸ ਨੂੰ ਲੈ ਕੇ, ਉਸ ਨੂੰ ਲੈ ਕੇ ਵੀ ਲੋਨਸ ਵਗੈਰਾ ਕਰਦੇ ਆ?
ਹਾਂਜੀ, ਸੋ ਜਿਹੜੀ ਸਾਡੀ ਕੰਪਨੀ ਹੈਗੀ ਜ਼ੈਂਡਰ ਕੈਪੀਟਲ ਕੋਰਪ, ਇਹਦਾ ਜਿਹੜਾ ਡੀਬੀਓ ਨੰਬਰ ਹੈਗਾ ਉਹ ਹੈਗਾ ਇੱਕ ਤਿੰਨ ਨੌਂ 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 ਇੱਕ।
ਹੂੰ ਹੂੰ
ਇਹਦੇ ਤਹਿਤ ਅਸੀਂ ਇਕਵਿਪਮੈਂਟ ਫਾਈਨੈਂਸਿੰਗ ਦਾ ਚਲੋ ਵੀ ਕੰਮ ਕਰਨੇ ਹੈਗੇ ਆ। ਜੇ ਕਿਸੇ ਭੈਣ ਭਰਾ ਨੇ ਟਰੱਕ ਜਾਂ ਟ੍ਰੇਲਰ ਦਾ ਲੋਨ ਕਰਵਾਉਣਾ, ਭਾਵੇਂ ਉਹ ਪ੍ਰਾਈਵੇਟ ਪਾਰਟੀ ਤੋਂ ਲੈ ਰਹੇ ਆ, ਭਾਵੇਂ ਉਹ ਨਵੇਂ ਡੀਲਰ ਤੋਂ ਲੈ ਰਹੇ ਆ, ਜੇ ਤੁਹਾਨੂੰ ਇਹਦੇ ਵਿੱਚ ਕੋਈ ਹੈਲਪ ਚਾਹੀਦੀ ਹੈ ਤੇ ਤੁਸੀਂ ਸਾਡੀ ਕੰਪਨੀ 'ਚ ਜ਼ਰੂਰ ਕਾਲ ਕਰ ਸਕਦੇ ਹੋ।
ਹੂੰ
ਨੰਬਰ ਸੇਮ ਹੈਗਾ ਪੰਜ ਸੌ ਉਨਾਹਠ ਨੌਂ ਸੌ ਪੰਜ ਪੱਚੀ ਪਝੱਤਰ, ਇਸ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ। ਅਸੀਂ ਤੁਹਾਡੀ ਇਕਵਿਪਮੈਂਟ ਫਾਈਨੈਂਸਿੰਗ, ਔਰ ਇਕਵਿਪਮੈਂਟ ਦੇ ਵਿੱਚ ਸਿਰਫ ਟਰੱਕ ਟ੍ਰੇਲਰ ਦੀ ਗੱਲ ਨਹੀਂ ਹੈਗੀ, ਤੁਸੀਂ ਫਾਰਮਿੰਗ ਦਾ ਇਕਵਿਪਮੈਂਟ ਹੋ ਗਿਆ, ਮੈਡੀਕਲ ਇਕਵਿਪਮੈਂਟ ਹੋ ਗਿਆ, ਤੁਸੀਂ ਡਾਕਟਰ ਹੋ, ਤੁਹਾਨੂੰ ਕੋਈ ਮਸ਼ੀਨ ਲੈਣੀ ਹੈ, ਤੁਸੀਂ if you want financing for it, ਅਸੀਂ ਉਹਦੇ ਵਿੱਚ ਤੁਹਾਡੀ ਮਦਦ ਵੀ ਕਰ ਸਕਦੇ ਹਾਂ ਜੀ।
ਠੀਕ ਹੈ, ਹੂੰ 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 ਮਦਦ ਕਰ ਸਕਦੇ ਹਾਂ। ਘਰ ਰਹਿਣ ਵਾਸਤੇ, ਇਨਵੈਸਟਮੈਂਟ ਵਾਸਤੇ, ਕਮਰਸ਼ੀਅਲ ਪ੍ਰਾਪਰਟੀਆਂ, ਐਗਰੀਕਲਚਰ ਲੈਂਡ, ਕਿਸੇ ਵੀ ਤਰੀਕੇ ਦੀ ਤੁਹਾਨੂੰ ਰੀਅਲ ਏਸਟੇਟ ਦੀ ਜ਼ਰੂਰਤ ਆ ਤਾਂ ਮੋਹਨ ਚੀਮਾ ਹੁਣਾਂ ਦੇ ਨਾਲ ਤੁਸੀਂ ਕੰਟੈਕਟ ਕਰੋ। ਤੇ ਲੈਣਾ ਨਹੀਂ ਲੈਣਾ ਉਹ ਤੁਹਾਡੀ ਆਪਸ ਦੀ ਗੱਲ ਆ, ਪਰ ਇੱਕ ਵਾਰੀ ਸਲਾਹ ਜਿਹੜੀ ਉਹ ਜ਼ਰੂਰ ਲੈ ਲਓ। ਤੇ ਇੱਕ ਤੋਂ ਵੱਧ ਜਿਹੜੀ ਲਈ ਸਲਾਹ ਹੈ ਉਹ ਮਾੜੀ ਨਹੀਂ ਹੁੰਦੀ, ਤੇ ਨਾਲੇ ਸਲਾਹ ਦਾ ਕੋਈ ਚਾਰਜ ਨਹੀਂ ਹੈ ਕਰਦੇ, ਤੇ ਸਲਾਹ ਜਿਹੜੀ ਉਹ ਤੁਸੀਂ ਜ਼ਰੂਰ ਇਹਨਾਂ ਦੇ ਨਾਲ ਲਓ ਤੇ ਵੱਧ ਤੋਂ ਵੱਧ ਜਿਹੜੀ ਉਹ ਤੁਹਾਡੀ ਹੈਲਪ ਜਿਹੜੀ ਉਹ ਕਰਨਗੇ। ਸੋ ਦਿੱਤੇ ਗਏ ਜਿਹੜੇ ਨੰਬਰਸ ਆ ਉਹਨਾਂ ਦੇ ਨਾਲ ਉਸ ਨੰਬਰਸ ਦੇ ਉੱਤੇ ਜਿਹੜਾ ਉਹ ਤੁਸੀਂ ਜ਼ਰੂਰ ਕੰਟੈਕਟ ਕਰੋ। ਤੇ ਮੋਹਨ ਚੀਮਾ ਜੀ, ਜਾਣ ਤੋਂ ਪਹਿਲਾਂ ਜੇ ਤੁਸੀਂ ਕੁਝ ਹੋਰ ਕੋਈ ਚੀਜ਼, ਕਿਸੇ ਚੀਜ਼ ਨੂੰ, ਕਿਸੇ ਟੌਪਿਕ ਨੂੰ ਜਿਹੜਾ ਹੋਰ ਡਿਸਕਸ ਕਰਨਾ ਚਾਹੁੰਦੇ?
ਹਾਂ, ਨਹੀਂ ਨਹੀਂ, ਮੈਂ ਇਹੋ ਗੱਲ ਕਰਾਂਗਾ, ਜੋ ਦੇਖੋ ਜੀ, ਕਿਸੇ ਨੇ ਭਾਵੇਂ ਇਨਵੈਸਟਮੈਂਟ ਕਰਨੀ ਨਾ ਫਰੈਜ਼ਨੋ ਦੇ ਵਿੱਚ, ਇੱਥੇ ਜਿਹੜੇ ਘਰ ਹੈਗੇ ਪੰਜ ਲੱਖ ਦੀ ਗੇੜ 'ਚ ਤੁਹਾਨੂੰ ਮਿਲ ਸਕਦਾ।
ਹੂੰ ਹੂੰ ਹੂੰ
ਸੋ ਕਾਫੀ ਸਾਡੇ ਅਹ, ਕਹ ਲਓ ਵੀ ਭੈਣ ਭਰਾ ਕਈ ਵਾਰੀ ਫੋਰਨ ਕੰਟਰੀ ਕਾਲ ਕਰਦੇ, ਅਸੀਂ ਪੈਸੇ ਲਾਉਣਾ ਚਾਹੁੰਦੇ ਜੀ, ਇੱਥੇ ਫਰੈਜ਼ਨੋ ਦੇ ਵਿੱਚ ਸਾਨੂੰ ਘਰ ਦਵਾ ਦਿਓ। ਸੋ ਅ ਗੁੱਡ ਮਾਰਕੀਟ ਇੱਥੋਂ ਦੀ, ਕਹ ਲਓ ਵੀ ਸਟੇਬਿਲਿਟੀ ਵੀ ਹੈਗੀ ਹੈ। ਜੇ ਕਿਸੇ ਭੈਣ ਭਰਾ ਨੇ ਇਨਵੈਸਟ ਕਰਨਾ ਤੇ ਪੰਜ ਕੁ ਲੱਖ ਦਾ ਇੱਥੇ ਨਵਾਂ ਤੁਹਾਨੂੰ ਘਰ ਤਿੰਨ ਕੁ ਬੈੱਡਰੂਮ ਜਾਂ ਦੋ ਬਾਥ ਦਾ ਮਿਲ ਸਕਦਾ, ਜਿਹੜਾ ਕਿ ਬ੍ਰਾਂਡ ਨਿਊ ਹੈਗਾ।
ਮਿਲ ਸਕਦਾ, ਠੀਕ ਹੈ ਜੀ।
ਸੋ ਇਹ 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 ਮੈਂ ਸਭ ਨੂੰ ਕਹਿਣਾ ਚਾਹਾਂਗਾ ਕਿ ਜੇ ਇਨਵੈਸਟ ਕਰਨਾ ਚਾਹੁੰਦੇ ਜੀ ਜਾਂ ਆਪਣੇ ਵਾਸਤੇ ਕਰਨਾ ਚਾਹੁੰਦੇ, so come to Fresno.
ਹੂੰ ਹੂੰ Come to Fresno ਜੀ। ਚਲੋ, thank you Mohan Cheema ਜੀ, ਬੜੀ ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।